ਦੋਸਤੋ, ਮੈਂ ਰਣਬੀਰ ਸਿੰਘ ਰਾਣਾ ਅੱਜ ਪਿੰਡ ਵਲਟੋਹੇ ਵਿੱਚ ਆਇਆ ਹੋਇਆ ਹਾਂ। ਮੇਰੇ ਨਾਲ ਮੇਰਾ ਦੋਸਤ ਮਾਨ ਸਾਹਬ ਵਲਟੋਹਾ ਵੀ ਹਨ। ਆਓ ਇਹਨਾਂ ਨਾਲ ਗੱਲਬਾਤ ਕਰੀਏ। ਮਾਨ ਸਾਹਿਬ, ਤੁਹਾਡਾ ਕੀ ਹਾਲ ਚਾਲ ਹੈ? ਕੁਝ ਆਪਣੇ ਬਾਰੇ ਦੱਸੋ।
ਹਾਂਜੀ, ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ, ਜਾਣੀ ਮਾਨ ਵਲਟੋਹੇ ਵਾਲੇ ਵੱਲੋਂ, ਦਰਸ਼ਕਾਂ ਨੂੰ, ਮੇਰੇ ਪਿਆਰੇ ਵੀਰ ਰਣਬੀਰ ਸਿੰਘ ਰਾਣੇ ਨੂੰ ਤੇ ਸਭ ਨੂੰ ਗੁੱਡ ਈਵਨਿੰਗ। ਸੋ ਮੈਂ ਧੰਨਵਾਦੀ ਹਾਂ, ਅੱਜ ਮੈਨੂੰ ਇੰਟਰਵਿਊ ਦੇ ਵਿੱਚ ਵੀਰਾਂ ਭਰਾਵਾਂ ਦੇ ਨਾਲ, ਪਬਲਿਕ ਦੇ ਨਾਲ ਰੂਬਰੂ ਹੋਣ ਦਾ ਸਮਾਂ ਜਿਹੜਾ ਮਿਲਿਆ।
ਮਾਨ ਸਾਹਿਬ, ਤੁਸੀਂ ਗੀਤ ਲਿਖਣੇ ਕਦੋਂ ਸ਼ੁਰੂ ਕੀਤੇ? ਤੁਹਾਨੂੰ ਗੀਤਕਾਰੀ ਦਾ ਸ਼ੌਂਕ ਕਦੋਂ ਪਿਆ?
ਹਾਂਜੀ, ਮੈਨੂੰ ਤੇ ਬਚਪਨ ਦੇ ਵਿੱਚ ਹੀ ਬਹੁਤ ਜ਼ਿਆਦਾ ਸ਼ੌਂਕ ਸੀ ਕਲਾਕਾਰੀ ਦਾ। ਮੈਂ ਜਿਸ ਵਕਤ ਪੜ੍ਹਦਾ ਹੁੰਦਾ ਸੀ, ਉਸ ਵਕਤ ਵੀ ਆਵਾਜ਼ ਚੰਗੀ ਹੁੰਦੀ ਸੀ ਤੇ ਔਰ ਪ੍ਰਿੰਸੀਪਲ ਵੀ ਕਹਿੰਦਾ ਹੁੰਦਾ ਸੀ ਕਿ ਆਵਾਜ਼ 'ਚ ਦਮ ਹੈਗਾ, ਤੂੰ ਕਲਾਕਾਰੀ ਕਰ।
ਠੀਕ ਮਾਨ ਸਾਹਿਬ।
ਸੋ ਬਚਪਨ ਤੋਂ ਮੈਂ ਸਾਰੇ ਪੁਰਾਣੇ ਕਲਾਕਾਰਾਂ ਦੇ ਗਾਣੇ ਸੁਣੇ ਆ ਤੇ ਗਾਉਣ ਦਾ ਵੀ ਸ਼ੌਂਕ ਰੱਖੀਦਾ ਤੇ ਲਿਖਣ ਦਾ ਵੀ ਸ਼ੌਂਕ ਰੱਖੀਦਾ ਜੀ।
ਮਾਨ ਸਾਹਿਬ, ਤੁਸੀਂ ਕਿੰਨੇ ਗੀਤ ਗਾ ਚੁੱਕੇ ਤੇ ਕਿੰਨੇ ਰਿਕਾਰਡ ਕਰ ਚੁੱਕੇ ਹੋ?
ਹਾਂਜੀ, ਜਿਹੜੀ ਮੈਂ ਗਾਣਾ ਪਹਿਲਾ ਰਿਕਾਰਡ ਕਰਾਇਆ ਸੀ, ਇਹ ਮੇਰੇ ਪਿੰਡ ਦੇ ਪਹਿਲਵਾਨਾਂ ਨੂੰ ਸਮਰਪਿਤ ਸੀ। ਨਾਲ ਹੀ ਇੱਕ ਨਵੀਂ ਜਨਰੇਸ਼ਨ ਨੂੰ ਸੁਨੇਹਾ ਸੀ ਕਿ ਆਪਣਾ ਨਗਰ ਜਿਹੜਾ ਪਹਿਲਵਾਨਾਂ ਦੀ ਧਰਤੀ ਹੈ। ਤੋ ਦੂਸਰੇ ਨੰਬਰ ਤੇ ਫਿਰ ਇੰਟਰਟੇਨਮੈਂਟ ਗਾਣਾ ਸੀ ਲੋਹੜੀ ਵਾਲਾ ਦਿਨ। ਸੋ ਉਸ ਤੋਂ ਬਾਅਦ ਬਾਬਾ ਸ਼ੇਰ ਸ਼ਾਹ ਵਲੀ ਜੀ ਕਵਾਲਾਂ ਦੇ ਵਿੱਚ ਗਾਣਾ ਆਇਆ ਸੀ। ਪੰਜ ਸੱਤ ਗਾਣੇ ਜਿਹੜੇ ਉਹ ਰਿਕਾਰਡ ਕੀਤੇ ਨੇ, ਚੰਗਾ ਭਰਵਾਂ ਹੁੰਗਾਰਾ ਮਿਲਿਆ ਵੀਰਾਂ ਵੱਲੋਂ। ਹੁਣ ਨਵੇਂ ਜਿਹੜੇ ਗਾਣੇ ਉਹ ਡਿਊਟ ਤੁਹਾਡੇ ਸਾਹਮਣੇ ਦਰਸ਼ਕਾਂ ਦੀ ਕਚਹਿਰੀ 'ਚ ਰੂਬਰੂ ਕਰਾਂਗੇ ਜੀ।
ਮਾਨ ਸਾਹਿਬ, ਤੁਸੀਂ ਆਪਣਾ ਗੀਤ ਗਾ ਕੇ ਦੱਸ ਸਕਦੇ ਜਿਹੜਾ ਪਹਿਲਾ ਰਿਕਾਰਡ ਕਰਾਇਆ ਸੀ?
ਹਾਂਜੀ, ਮੇਰਾ ਜਿਹੜਾ ਲੋਹੜੀ ਵਾਲਾ ਦਿਨ ਗਾਣਾ ਹੈ, ਉਹ ਮੈਂ ਧੰਨਵਾਦੀ ਹਾਂ ਸਾਰੇ ਵੀਰਾਂ ਦਾ। ਲੋਹੜੀ ਜਿਹੜੀ ਆਉਣ ਵਾਲੀ ਆ, ਇਸ ਦੇ ਸਬੰਧ ਦੇ ਵਿੱਚ ਸਾਰੇ ਵੀਰ ਡੀਜਿਆਂ ਤੇ ਗਾਣਾ ਲਾਉਂਦੇ ਨੇ। ਸੋ ਬਹੁਤ ਬਹੁਤ ਦਿਲ ਤੋਂ ਧੰਨਵਾਦ। ਹੋਰ ਵੀ ਤੁਹਾਡੇ ਗਾਣੇ ਰੂਬਰੂ ਕਰਾਂਗੇ। ਸੋ ਇਹਦਾ ਇੱਕ ਟੱਪਾ ਤੁਸੀਂ ਵੀ ਸੁਣੋ ਜੀ। ਸਾਲ ਬਾਅਦ ਆਉਂਦਾ ਕਿਤੇ ਲੋਹੜੀ ਵਾਲਾ ਦਿਨ, ਮਿੱਤਰਾ ਲਿਆਂਦਾ ਉਂਗਲਾਂ ਤੇ ਗਿਣ ਗਿਣ। ਸੋ ਇਹ ਸਾਲ ਪਿੱਛੋਂ ਲੋਹੜੀ ਆਉਂਦੀ ਆ। ਇਹਦਾ ਇੱਕ ਰੈਪ ਵੀ ਜਿਹਦੇ ਵਿੱਚ ਬਥੇਰਾ ਪਿਆਰ ਮਿਲਿਆ ਸੀ ਵੀਰਾਂ ਵੱਲੋਂ, ਉਹਦੇ ਵਿੱਚ ਹੀ ਵੀ ਉਹਦੇ ਰੈਪ ਦੇ ਵਿੱਚ ਆਉਂਦਾ ਵੀ ਯਾਰ ਡੋਰਾਂ ਵਾਲੇ ਗੁੱਡੇ ਲੈ ਕੇ ਜਦੋਂ ਕੋਠੇ ਉੱਤੇ ਚੜ੍ਹੇ, ਉਦੋਂ ਸੜਨਗੇ ਬੜੇ। ਠੀਕ ਹੈ ਨਾ ਜੀ?
ਹਾਂਜੀ।
ਤੇ ਮਾਰਨੀ ਆ ਬੜ੍ਹਕਾਂ, ਕੜਿੱਲ ਪੂਰੇ ਕੱਢਣੇ ਨਹੀਂ, ਇੱਕੇ ਸਾਹ ਨਾਲ ਗੁੱਡੇ ਤਿੰਨ ਤਿੰਨ ਵੱਢਣੇ। ਇਹ ਰੈਪ ਨੂੰ ਬਹੁਤ ਪਸੰਦ ਕੀਤਾ ਸੀ ਜੀ।
ਮਾਨ ਸਾਹਿਬ, ਤੁਹਾਡਾ ਨਵਾਂ ਗੀਤ ਕਦੋਂ ਰਿਕਾਰਡ ਹੋਣ ਜਾ ਰਿਹਾ ਹੈ?
ਹਾਂਜੀ, ਜਿਹੜਾ ਨਵਾਂ ਗਾਣਾ ਜੀ, ਇੱਕ ਤੇ ਆਪਣੇ ਜਿਹੜਾ ਲਵ ਲੈਟਰ ਗਾਣਾ ਹੈ, ਰੈੱਡ ਲਿਪਸ, ਉਹ ਮੈਂ ਕੀਤਾ ਸੀ ਜੀ, ਈਸਟ ਫਲੋ ਦੇ ਉੱਤੇ ਗਾਣਾ ਕੀਤਾ ਸੀ ਅੰਗਰੇਜ਼ੀ ਦੇ ਵਿੱਚ।
ਹਾਂਜੀ। ਹਾਂਜੀ। ਠੀਕ ਹੈ ਜੀ।
ਦੂਸਰੇ ਨੰਬਰ ਤੇ ਸਗੋਂ ਦਰਸ਼ਕਾਂ ਨੂੰ ਆਈ ਇਹ ਵੀ ਮੈਸੇਜ ਹੋਇਆ ਵੀ ਤੁਸੀਂ ਮਾਨ ਸਾਹਿਬ ਜਿਹੜਾ ਡਿਊਟ ਗਾਣਾ ਗਾਓ।
ਠੀਕ ਹੈ ਜੀ।
ਸੋ ਡਿਊਟ ਗਾਣਾ ਵੀ ਜਲਦ ਤੁਹਾਡੇ ਦਰਸ਼ਕਾਂ ਦੀ ਕਚਹਿਰੀ ਵਿੱਚ ਲੈ ਕੇ ਪੇਸ਼ ਹੋਵਾਂਗੇ।
ਮਾਨ ਸਾਹਿਬ, ਉਹ ਕੁਝ ਉਹਦੇ ਬੋਲ ਸੁਣਾ ਦਿਓ ਸਾਨੂੰ ਉਹ ਗੀਤ ਦੇ।
ਜਿਹੜਾ ਮੇਰਾ ਗਾਣਾ ਜੀ ਸੂਹੇ ਬੁੱਲ੍ਹ ਰੈੱਡ ਲਿਪਸ, ਉਹਦੇ ਗਾਣੇ ਹੈਗੇ ਸੀ, Kiss his red lip, okay fine, at time meet him, don't miss, no any fact to stop my defect is digger trip up shoot up nest. ਇਹਦੇ ਵਿੱਚ ਆਉਂਦਾ ਜੀ, ਐਂਡ ਤੇ ਆਉਂਦਾ ਸੀ ਜੀ, ਤੇਰੇ ਪੱਟ ਦਾ ਸਰਾਣਾ ਜਦ ਲਾਉਂਗਾ ਤੂੰ ਜ਼ੁਲਫਾਂ ਦਾ ਜਾਲ ਸੁੱਟੇਂਗੀ, ਤੇਰੀ ਮੰਗ 'ਚ ਸੰਧੂਰ ਜੱਟ ਭਰ ਦੂੰ ਨੀ ਫਿਰ ਜਾ ਕੇ ਗੱਲ ਮੁੱਕੇਗੀ।
ਠੀਕ ਹੈ ਜੀ।
ਹਾਂਜੀ।
ਮਾਨ ਸਾਹਿਬ, ਤੁਹਾਡੀਆਂ ਫੇਵਰੇਟ ਖੇਡਾਂ ਕਿਹੜੀਆਂ ਹਨ ਅਤੇ ਉਹਨਾਂ ਬਾਰੇ ਕੋਈ ਚਾਨਣਾ ਪਾਓ।
ਵੇਖੋ ਜੀ, ਸਾਰੇ ਨਗਰ ਨੂੰ ਪਤਾ ਜੀ, ਗਰਾਊਂਡ ਨੂੰ ਲੈ ਕੇ ਅਸੀਂ ਕਈ ਵਾਰਾਂ ਵੀ ਪੋਸਟ ਪਾਈ ਆ ਵੀ ਸਾਡੇ ਪਿੰਡ ਦਾ ਗਰਾਊਂਡ ਬਣਨਾ ਚਾਹੀਦਾ, ਸਾਡੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜੀਆਂ ਸ਼ਖਸੀਅਤਾਂ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਇਸ ਪਾਸੇ, ਕਿਉਂਕਿ ਅਸੀਂ ਜਿੰਨੇ ਜੋਗੇ ਸੀ ਅਸੀਂ ਆਪਦੇ ਵੱਲੋਂ ਨਾਲ ਖੜ੍ਹ ਕੇ ਸੰਗਤ ਦੇ ਉਹ ਕਾਰਜ ਸ਼ਲਾਘਾਯੋਗ ਕਦਮ ਕੀਤੇ ਨੇ, ਕਾਰਜ ਕੀਤੇ ਨੇ।
ਠੀਕ ਹੈ ਜੀ। ਠੀਕ ਹੈ। ਹੂੰ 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 ਹੂੰ
ਸੋ ਇਸੇ ਤਰ੍ਹਾਂ ਸ਼ਖਸੀਅਤਾਂ ਨੂੰ ਧਿਆਨ ਦੇਣਾ ਚਾਹੀਦਾ। ਅਸੀਂ ਜੀ ਜਿੰਮ ਜਾਈਦਾ, ਆਪਦਾ ਰੇਸ ਲਾਈਦੀ ਆ ਅਤੇ ਵਧੀਆ ਕਰੀਦਾ ਜੀ ਆਪਦੀ ਮਿਹਨਤ।
ਮਾਨ ਸਾਹਿਬ, ਤੁਹਾਡੀ ਡੇਲੀ ਡਾਈਟ ਕੀ ਹੈ, ਕੀ ਰੂਟੀਨ ਹੈ ਖੁਰਾਕ ਦਾ?
ਡੇਲੀ ਡਾਇਟ ਦੇ ਵਿੱਚ ਵੇਖੋ ਜੀ, ਜਿੰਮ ਸ਼ੁਰੂ ਕੀਤੀ ਸੀ, ਹੋਰ ਵੀ ਵੀਰਾਂ ਵੱਲੋਂ ਆਏ ਸੀ ਮੈਸੇਜ ਵੀ ਤੁਸੀਂ ਬਾਉਂਸਰਾਂ ਨਾਲ ਵੀ ਜਾਇਆ ਕਰੋ, ਗਾਣੇ ਵੀ ਗਾਇਆ ਕਰੋ, ਨਾਲ ਤੁਹਾਡੀ ਬਾਡੀ ਫਿੱਟ ਲਈ ਅਤੇ ਬਾਡੀ ਫਿੱਟ ਲਈ ਨਾਲ ਦੁੱਧ, ਨਾਲ ਜਿਵੇਂ ਕਿ ਕਹਿੰਦੇ ਨਾਨ ਵੈਜੀਟੇਸ਼ਨ।
ਹੂੰ। ਅੱਛਾ ਜੀ।
ਹਾਂਜੀ।
ਮਾਨ ਸਾਹਿਬ, ਕੁਛ ਸਾਹਿਤ ਬਾਰੇ ਵੀ ਦੱਸੋ। ਅੱਜ ਕੱਲ੍ਹ ਬੱਚੇ ਜਿਹੜੇ ਸਾਹਿਤ ਤੋਂ ਦੂਰ ਹੋ ਰਹੇ, ਕਿਤਾਬਾਂ ਪੜ੍ਹਨੀਆਂ ਜ਼ਰੂਰੀ ਹਨ ਕਿ ਨਹੀਂ?
ਵੇਖੋ ਜੀ, ਕਿਤਾਬਾਂ ਰਾਹੀਂ ਜਿਹੜੀ ਨੌਲੇਜ ਮਿਲਣੀ ਆ ਉਹ ਪਰਫੈਕਟ ਨੌਲੇਜ ਆ।
ਠੀਕ ਹੈ ਜੀ।
ਇਸੇ ਵਿਚਾਰ ਨੂੰ ਲੈ ਕੇ ਸਾਰੇ ਨਗਰ ਨੂੰ ਪਤਾ ਵੀ ਜਿੰਨੇ ਜਿੰਨੇ ਵੀ ਅੱਜ ਤੱਕ ਮੈਂ ਉਪਰਾਲੇ ਕੀਤੇ ਨੇ, ਉਹ ਕਾਰਜਯੋਗ ਉਪਰਾਲਿਆਂ ਦੇ ਵਿੱਚ ਇੱਕ ਮੇਰਾ ਸੁਪਨਾ ਸੀ ਕਿ ਪਿੰਡ 'ਚ ਲਾਇਬ੍ਰੇਰੀ ਬਣਾਉਣੀ ਚਾਹੀਦੀ ਆ, ਜਿਹਦੇ ਵਿੱਚ ਆਪਾਂ ਨੂੰ ਹਰ ਇੱਕ ਤਰ੍ਹਾਂ ਦੀ ਕਿਤਾਬ ਚਾਹੀਦੀ ਰੱਖਣੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਜਿਸ ਨੂੰ ਪੜ੍ਹ ਕੇ ਆਪਾਂ ਨੂੰ ਨੌਲੇਜ ਵੱਧ ਸਕਦੀ, ਹਿਸਟਰੀ ਵੱਧ ਸਕਦੀ ਆ, ਨਾਲ ਹੀ ਆਪਣੇ ਬੱਚਿਆਂ ਦੇ ਵਿੱਚ ਜਿਹੜੀ ਨੌਲੇਜ ਵੱਧ ਸਕਦੀ ਆ ਹਿਸਟਰੀ ਨੂੰ ਲੈ ਕੇ, ਸੰਸਾਰ ਦੀਆਂ ਗੱਲਾਂ ਬਾਤਾਂ ਨੂੰ ਲੈ ਕੇ।
ਹਾਂਜੀ। ਹਾਂ। ਠੀਕ ਹੈ ਜੀ। ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਨੌਜਵਾਨਾਂ ਨੂੰ ਕਿਹੋ ਕਿਹੋ ਜਿਹੇ ਕੰਮ ਕਰਨੇ ਚਾਹੀਦੇ ਆ?
ਵੇਖੋ ਜੀ, ਅੱਜ ਦੀ ਜਿਹੜੀ ਪੀੜ੍ਹੀ ਆ ਇਹਦਾ ਬਹੁਤ ਜ਼ਿਆਦਾ ਗੈਪ ਪੈ ਗਿਆ ਪਿਛਲੀ ਪੀੜ੍ਹੀਆਂ ਨਾਲੋਂ।
ਹੂੰ ਹੂੰ
ਹਾਂਜੀ, ਇਹਦੇ ਵਿੱਚ ਨੌਲੇਜ ਬਹੁਤ ਜ਼ਿਆਦਾ ਵਧੀ ਆ, ਮਸ਼ੀਨਰੀ ਦਾ ਦੌਰ ਆ, ਸਾਇੰਸ ਦਾ ਯੁੱਗ ਆ।
ਹੂੰ ਹੂੰ
ਔਰ ਬਾਕੀ ਜਿਸ ਤਰ੍ਹਾਂ ਬੱਚਿਆਂ ਨੂੰ ਚਾਹੀਦਾ ਹੈ ਕਿ ਆਪਣੀ ਪਹਿਲਾਂ ਹੈਲਥ ਨੂੰ ਫਿਟਨੈਸ ਦੇ ਵਿੱਚ ਲਿਆਉਣਾ ਚਾਹੀਦਾ ਹੈ, ਨਾਲ ਹੀ ਉਹਨਾਂ ਨੂੰ ਜਿਵੇਂ ਮਿਹਨਤ ਕਰਨੀ ਚਾਹੀਦੀ ਹੈ, ਉਹਨਾਂ ਨੂੰ ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ, ਉਹਨਾਂ ਨੂੰ ਨਸ਼ੇ ਪੱਤਿਆਂ ਤੋਂ ਤਿਆਗ ਕਰਨਾ ਚਾਹੀਦਾ ਉਹਨਾਂ ਨੂੰ।
ਹੂੰ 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 ਹਾਂਜੀ।
ਹਾਂਜੀ, ਨਾਲ ਹੀ ਵੇਖੋ ਜੀ, ਜਿਵੇਂ ਪਿੰਡ ਦੇ ਆਪਣੇ, ਜਿਵੇਂ ਮੈਂ ਕਹਿੰਦਾ ਨਾ the history of my eldership, ਉਹਦੇ ਵਿੱਚ ਪੁਰਾਤਨ ਜਿਹੜਾ ਸੱਭਿਅਤਾ ਉਹਨੂੰ ਕਾਇਮ ਰੱਖਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਮਾਨ ਸਾਹਿਬ, ਤੁਸੀਂ ਸਮਾਜ ਸੇਵਾ ਵੀ ਬਹੁਤ ਕੀਤੀ, ਤੁਹਾਨੂੰ ਕੀ ਹੁੰਗਾਰਾ ਮਿਲਿਆ?
ਦੇਖੋ ਜੀ, ਜਦੋਂ ਕੋਈ ਵੀ ਇਨਸਾਨ ਇਕੱਲਾ ਕੁਛ ਵੀ ਕਰਨ ਦਾ ਯਤਨ ਕਰਦਾ ਏ, ਉਸ ਤੋਂ ਬਾਅਦ it should not give up, ਵੀ ਕੋਈ ਉੱਠ ਨਾ ਸਕੇ, ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਨੇ।
ਹਾਂਜੀ।
ਐਂਡ it desire it, ਉਹਨੂੰ ਖਿੱਚਿਆ ਜਾਂਦਾ ਏ, ਉਹਦੇ ਵਿਘਨ ਰੁਕਾਵਟਾਂ ਪਾਈਆਂ ਜਾਂਦੀਆਂ ਰਾਹ ਦੇ ਵਿੱਚ।
ਹਾਂਜੀ।
ਸੋ ਮੈਂ ਇਹਨਾਂ ਸਾਰਿਆਂ ਦੀਆਂ ਵਿੱਚੋਂ ਲੰਘਿਆ ਚੀਜ਼ਾਂ ਦੇ ਵਿੱਚੋਂ।
ਹਾਂਜੀ।
ਦੁਨੀਆ ਦੇ ਉੱਤੇ ਜਿਹੜੀ ਈਰਖਾ, ਹਸਦ, ਸਲੇਵਾ ਬਹੁਤ ਜ਼ਿਆਦਾ, ਪਰ ਸਾਰਿਆਂ ਵਿੱਚ ਨਹੀਂ, ਕਿਉਂਕਿ ਜੇ ਚੰਗੇ ਸ਼ੁਭ ਕਾਰਜ ਕੀਤੇ ਉਹਨੂੰ ਲੈ ਕੇ ਅਥਾਹ ਪਿਆਰ ਵੀ ਸੰਗਤਾਂ ਦਾ ਮਿਲਿਆ, ਔਰ ਕੁਝ ਵਿਘਨ ਰੁਕਾਵਟਾਂ ਵੀ ਵਿੱਚ ਪੈਂਦੀਆਂ ਹੀ ਆ ਚੰਗੇ ਕੰਮਾਂ ਦੇ।
ਹਾਂਜੀ। ਹਾਂਜੀ। ਹਾਂਜੀ।
ਸੋ ਮੇਰੇ ਤੋਂ ਸੁਪਨਾ ਸੀ, ਡ੍ਰੀਮ ਸੀ ਕਿ ਮੈਂ ਤੁਹਾਨੂੰ ਕੁਝ ਅੰਗਰੇਜ਼ੀ ਦੇ ਦੋ ਲਫ਼ਜ਼ ਦੱਸਦਾ ਵੀ I have spend my all money to help of poor people.
ਹੂੰ ਹੂੰ ਠੀਕ ਹੈ ਜੀ, thank you sir.
ਹਾਂਜੀ।
ਹਾਂਜੀ।
ਅਤੇ ਮੇਰਾ ਡ੍ਰੀਮ ਸੀ ਜਿਹੜਾ ਵਿਲੇਜ ਨੂੰ ਲੈ ਕੇ ਵੀ ਇਹ ਇੱਕ ਸੁੰਦਰ ਗ੍ਰਾਮ ਬਣਦਾ, ਹੋਰ ਅਸੀਂ ਨਿੱਕੇ ਨਿੱਕੇ ਨਗਰ ਵੇਖਦੇ ਅੱਗੇ ਨਿਕਲ ਗਏ ਸਾਤੋਂ, ਅਤੇ ਚੰਗੇ ਅਸੀਂ ਮਤਲਬ ਵੀ ਗਰੀਬ ਗੁਰਬੇ ਦੀ ਹੈਲਪ ਕਰਦੇ, ਕਿਸੇ ਦੀ ਜੇ ਦੁਖੀ ਦੀ ਦੁਖੀਏ ਨਾਲ ਦੁੱਖ ਵੰਡਾਉਂਦੇ।
ਹਾਂਜੀ। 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 ਹਾਂਜੀ।
ਉਸ ਨੂੰ ਲੈ ਕੇ ਆਪਾਂ ਹਰ ਪਾਸਿਓਂ ਹੀ ਇਹਨਾਂ ਦਾ ਬਣਦੀ ਮਦਦ ਕੀਤੀ ਸਾਰਿਆਂ ਦੀ।
ਹਾਂਜੀ।
ਸੋ ਸੰਗਤਾਂ ਵੱਲੋਂ, ਵੀਰਾਂ ਭਰਾਵਾਂ ਵੱਲੋਂ ਬਹੁਤ ਪਿਆਰ ਮਿਲਿਆ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹਾਂ।
ਅੱਛਾ ਜੀ, ਹਾਂਜੀ, ਧੰਨਵਾਦ ਜੀ। ਸੋ ਅਸੀਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।